Prime Asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਮੈਂ ਹਾਂ navjeet ਤੇ ਪ੍ਰੋਗਰਾਮ ਦਾ ਨਾਮ ਹੈ Prime Time. ਬਹੁਤ ਸਾਰੀਆਂ ਖਬਰਾਂ ਨੇ ਜਿਸ ਤੇ ਚਰਚਾ ਕਰਨੀ ਹੈ। ਸਰਪੰਚੀ ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਪਿੰਡਾਂ ਦੇ ਸੱਥਾਂ ਵਿੱਚ ਬੈਠੇ ਵੀ ਗੱਲ ਹੁੰਦੀ ਹੈ ਕਿ ਇਸ ਵਾਰ ਫਲਾਨੇ ਨੂੰ ਸਰਪੰਚ ਚੁਣ ਲਈਏ, ਕੀ ਪਤਾ ਭਲਾ ਹੀ ਹੋ ਜੇ। ਕੁਝ ਕੁ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਚੋਣ ਦੀ ਗੱਲ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਨਵਾਂ ਰੁਝਾਨ ਚੱਲ ਪਿਆ ਹੈ, ਬੋਲੀਆਂ ਲਾ ਕੇ ਸਰਪੰਚੀ ਖਰੀਦਣ ਦੀ ਤਿਆਰੀ ਕੀਤੀ ਜਾ ਰਹੀ ਹੈ। ਕੋਈ ਪੰਜਾਹ ਲੱਖ ਦੀ ਬੋਲੀ ਲਗਾ ਰਿਹਾ, ਕੋਈ ਸੱਠ ਲੱਖ ਦੀ। ਅੱਜ ਤੱਕ ਕਮਾਲਾਂ ਹੀ ਹੋ ਗਈਆਂ, ਦੋ ਕਰੋੜ ਦੀ ਬੋਲੀ ਵੀ ਲੱਗ ਗਈ ਹੈ। ਬੰਦਾ ਕਹਿੰਦਾ ਚਿੰਤਾ ਨਾ ਕਰੋ, ਦਸ ਕਰੋੜ ਵੀ ਲਾਉਣਾ ਪੈ ਗਿਆ ਤਾਂ ਮੈਂ ਉੱਥੇ ਤੱਕ ਵੀ ਪਹੁੰਚ ਜਾਊਂ। ਸਵਾਲ ਇਹ ਨਹੀਂ ਕਿ ਦੋ ਕਰੋੜ ਦੀ ਬੋਲੀ ਹੈ, ਦਸ ਕਰੋੜ ਦੀ ਆ, ਜਿਹਨੇ ਇੰਨੇ ਪੈਸੇ ਲਗਾਉਣੇ ਆ ਕੱਲ੍ਹ ਨੂੰ ਆਉਣੇ ਵੀ ਆ। ਕੱਲ੍ਹ ਨੂੰ ਗ੍ਰਾਂਟਾਂ ਦੇ ਰੂਪ ਦੇ ਵਿੱਚ ਆਉਣ ਵਾਲਾ ਪੈਸਾ ਪਿੰਡ ਤੇ ਲੱਗਣਾ ਜਾਂ ਉਹਦੇ ਘਰ ਦੇ ਵਿੱਚ ਹੀ ਜਾਣਾ, ਸਵਾਲ ਇਹ ਵੀ ਬਹੁਤ ਵੱਡਾ ਹੈ। ਚਰਚਾ ਕਰਾਂਗੇ। ਬਹੁਤ ਸਾਰੇ ਲੋਕ ਵਿਰੋਧ ਕਰ ਰਹੇ ਨੇ, ਬਹੁਤ ਸਾਰੇ ਹੱਕ ਦੇ ਵਿੱਚ ਹੈ ਪਿੰਡ ਵਾਲੇ। ਅਨਾਉਂਸਮੈਂਟ ਗੁਰਦੁਆਰਾ ਸਾਹਿਬ ਦੇ ਵਿੱਚ ਹੋਈ ਹੈ, ਕਹਿੰਦੇ ਕੀ ਮਾਮਲਾ, ਚਰਚਾ ਕਰਾਂਗੇ। ਚਰਚਾ ਬੀਬੀ ਜਗੀਰ ਕੌਰ ਦੀ ਵੀ ਕਰਨੀ ਆ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਸਪਸ਼ਟੀਕਰਨ ਦੇਣ ਲਈ ਕਿਹਾ ਗਿਆ। ਮਾਮਲਾ ਪੁਰਾਣਾ, ਇੱਕ ਮਾਮਲੇ ਵਿੱਚ ਸਜ਼ਾ ਵੀ ਕੱਟ ਚੁੱਕੇ ਨੇ। ਦੂਸਰੇ ਪਾਸੇ ਇਹ ਸਰਗਰਮੀ ਕਿਉਂ ਤੇਜ਼ ਹੋਈ ਹੈ, ਕਈਆਂ ਦੇ ਸਵਾਲ ਹੈ, ਕਈ ਵਿਰੋਧ ਕਰ ਰਹੇ ਨੇ। ਹੁਣ ਜਿਹੜੇ ਵਿਰੋਧ ਕਰ ਰਹੇ ਆ ਉਹ ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ, ਇਹ ਜਾਣਬੁੱਝ ਕੇ ਕੀਤਾ ਜਾ ਰਿਹਾ। ਸੱਚ ਕੀ ਹੈ ਇਹ ਤੇ ਵੀ ਦੇਖਾਂਗੇ। ਪੰਜਾਬ ਦੇ ਵਿੱਚ ਬੜੇ ਲੋਕ ਨੇ ਜਿਹੜੇ ਟੈਕਸ ਬਚਾਉਣ ਦੀ ਯਤਨ ਕਰਦੇ ਆ। ਕਿਸੇ ਦੀ ਆਮਦਨ ਵੀ ਚੰਗੀ ਹੈ, ਉਹ ਵੀ ਆ, ਹਰ ਇੱਕ ਬੰਦਾ ਜੁਗਾੜ ਲਾਉਂਦਾ, ਸਰਕਾਰਾਂ ਟੈਕਸ ਦੇ ਸਿਰ ਤੇ ਚੱਲਦੀਆਂ। ਪਰ ਜਦੋਂ ਹਰ ਚੀਜ਼ ਦੇ ਵਿੱਚ ਟੈਕਸ ਬਚਾਉਣ ਦੀ ਕੋਸ਼ਿਸ਼ ਕਰੀਏ, ਸਵਾਲ ਖੜੇ ਹੁੰਦੇ ਨੇ। ਹੁਣ ਕਹਿੰਦੇ ਆ ਕਿ ਲਗਜ਼ਰੀ ਪੈਲਸ ਆ ਚੰਡੀਗੜ੍ਹ 'ਚ ਆ, ਮੋਹਾਲੀ ਰੋਡ ਤੇ ਹੀ ਆ। ਕੋਈ ਕਹਿੰਦਾ, ਕਹਿੰਦੇ ਆ ਕਿ ਪੰਦਰਾਂ ਕੁ ਲੱਖ ਦੀ ਬੁਕਿੰਗ ਆ, ਹੋ ਸਕਦਾ ਵੀਹ ਵੀ ਹੋਵੇ, ਅੱਗੇ ਤੱਕ ਵੀ ਗੱਲ ਪਹੁੰਚਦੀ ਹੈ। ਪੰਜ ਕੁ ਲੱਖ ਰੁਪਏ ਦੀ ਰਿਸੀਪਟ ਕੱਟੀ ਜਾਂਦੀ ਹੈ। ਕਾਰਨ ਕੀ ਹੈ? ਕੋਈ ਕਹਿੰਦਾ ਜੀ ਸਿਆਸਤਦਾਨਾਂ ਦੇ ਬੱਚਿਆਂ ਦੇ ਵਿਆਹ ਵੀ ਉੱਥੇ ਹੀ ਹੁੰਦੇ ਆ, ਇਸ ਕਰਕੇ ਹੈ। ਪਰ ਟੈਕਸ ਦਾ ਰੌਲਾ ਪੈ ਗਿਆ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਨੇ ਬੋਗਸ ਬਿੱਲ ਉਹ ਤਿਆਰ ਕਰ ਲੈਂਦੀਆਂ ਨਕਲੀ ਤੌਰ ਤੇ। ਜੀਐਸਟੀ ਦਾ ਬਕਾਇਆ ਨਹੀਂ ਆਉਂਦਾ ਪਿਆ ਉਹ ਤਾਂ ਸਵਾਲ ਵੱਖਰਾ, ਪਰ ਜੀਐਸਟੀ ਬਚਾਉਣ ਦੇ ਚੱਕਰ ਦੇ ਵਿੱਚ ਸਾਰਾ ਕੁਝ ਹੋ ਰਿਹਾ। ਸਵਾਲ ਇਹ ਵੀ ਬਹੁਤ ਵੱਡੇ। ਸ਼ੁਰੂਆਤ ਸਰਪੰਚੀ ਤੋਂ ਕਰਦੇ ਹਾਂ। ਅਸੀਂ ਜ਼ਿਕਰ ਕੀਤਾ ਕਿ ਇਸ ਵਾਰ ਦੀਆਂ ਚੋਣਾਂ 'ਤੇ ਨਜ਼ਰਾਂ ਸਾਰਿਆਂ ਦੇ ਇਸ ਕਰਕੇ ਟਿਕੀਆਂ ਨੇ ਕਿਉਂਕਿ ਸਰਪੰਚੀ ਦੀ ਚੋਣ ਬਹੁਤ ਅਹਿਮ ਹੁੰਦੀ ਹੈ।
ਵਿਧਾਨ ਸਭਾ ਦੀਆਂ ਚੋਣਾਂ, ਲੋਕ ਸਭਾ ਦੀਆਂ ਚੋਣਾਂ ਵਿੱਚ ਵੀ ਹਾਲਾਤ ਉਸ ਤਰ੍ਹਾਂ ਦੇ ਨਹੀਂ ਬਣਦੇ ਜਿੱਦਾਂ ਦੇ ਹਾਲਾਤ ਪੰਚਾਇਤੀ ਚੋਣਾਂ ਵਿੱਚ ਬਣ ਜਾਂਦੇ ਨੇ। ਲੜਾਈ ਝਗੜੇ ਦੀਆਂ ਖਬਰਾਂ ਵੀ ਸੁਣਨੇ ਨੂੰ ਮਿਲ ਜਾਂਦੀਆਂ। ਕਿਸੇ ਵੇਲੇ ਦਸ ਦਸ ਸਾਲ, ਵੀਹ ਵੀਹ ਸਾਲ ਬੀਤ ਜਾਂਦੇ ਆ, ਬਾਅਦ 'ਚ ਕਹਿੰਦੇ ਰੰਜਿਸ਼ ਸੀ, ਇਸ ਕਰਕੇ ਇਹ ਘਟਨਾ ਵਾਪਰ ਗਈ। ਅਸੀਂ ਸੁੱਖ ਮੰਗਦੇ ਹਾਂ ਕਿ ਕਿਸੇ ਵੀ ਪਿੰਡ 'ਚੋਂ ਇੱਦਾਂ ਦੀ ਖਬਰ ਸੁਣਨ ਨੂੰ ਮਿਲੇ ਨਾ। ਪਰ ਉੱਥੇ ਹੁਣ ਇੱਕ ਨਵਾਂ ਰੁਝਾਨ ਚੱਲ ਪਿਆ ਬੋਲੀ ਜਿਹੀ ਲਗਾਉਣ ਦਾ। ਹੁਣ ਕੋਈ ਕਹਿੰਦਾ ਪਿਆ ਕਿ ਇਹ ਰੁਝਾਨ ਖਤਰਨਾਕ ਹੈ, ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਨੁਕਸਾਨ ਪੰਜਾਬ ਦਾ ਹੋ ਸਕਦਾ, ਕਿਉਂਕਿ ਪਿਰਤ ਨਵੀਂ ਜਿਹੀ ਪਈ ਇਸ ਵਾਰ। ਪਹਿਲਾਂ ਵੀ ਹੁੰਦਾ ਹੋਵੇਗਾ, ਪਰ ਇੱਥੇ ਤੱਕ ਨਹੀਂ ਗੱਲ ਪਹੁੰਚੀ ਸੀ। ਇੱਕ ਪਾਸੇ ਮੁੱਖ ਮੰਤਰੀ bhagwant mann ਤਾਂ ਇਹ ਗੱਲ ਕਹਿੰਦੇ ਨੇ ਕਿ ਸਰਪੰਚੀ ਤੇ ਤੀਹ ਤੋਂ ਚਾਲੀ ਲੱਖ ਰੁਪਈਆ ਖਰਚ ਆ ਜਾਂਦਾ, ਇਸ ਕਰਕੇ ਪਾਰਟੀ ਦੇ ਚੋਣ ਨਿਸ਼ਾਨ ਤੋਂ ਬਿਨਾਂ ਚੋਣਾਂ ਲੜਾਈਆਂ ਜਾਣਗੀਆਂ, ਕਰਾਈਆਂ ਜਾਣਗੀਆਂ। ਉੱਥੇ ਹੁਣ ਜਦੋਂ ਆਮ ਲੋਕ ਸਰਪੰਚੀ ਤੇ ਖੜਨ ਦੀ ਸੋਚਦਾ, ਹੁਣ ਅਗਲਾ ਬੰਦਾ ਜਿਹੜਾ ਦੋ ਕਰੋੜ ਦੀ ਬੋਲੀ ਲਗਾਈ ਜਾਂਦਾ ਹੈ, ਆਮ ਬੰਦਾ ਕੀ ਕਰੇਗਾ ਉੱਥੇ? ਅਸੀਂ ਸ਼ੁੱਕਰਵਾਰ ਦੇ ਪ੍ਰੋਗਰਾਮ ਦੇ ਵਿੱਚ ਬਠਿੰਡੇ ਦੇ ਪਿੰਡਾਂ ਦਾ ਜ਼ਿਕਰ ਕੀਤਾ ਸੀ। ਉੱਥੇ ਵੀ ਕਹਿੰਦੇ ਆ ਕਿ ਅਸੀਂ ਸਰਬਸੰਮਤੀ ਨਾਲ ਚੋਣ ਕਰਨੀ ਹੈ ਪੰਚਾਇਤ ਦੀ ਸਰਪੰਚ ਦੀ। ਪੰਜਾਹ ਲੱਖ ਰੁਪਈਆ ਜੇਕਰ ਇਕੱਠਾ ਹੁੰਦਾ ਤਾਂ ਉਹ ਪੈਸਾ ਪਿੰਡ ਦੇ ਵਿਕਾਸ ਕਾਰਜਾਂ ਤੇ ਖਰਚ ਕਰਨਾ। ਉਹ ਕਹਿੰਦੇ ਸੀ ਕਿ ਅਸੀਂ ਸਟੇਡੀਅਮ ਬਣਾਉਣੇ ਆ, ਬੱਚੇ ਨਸ਼ਾ ਛੱਡਣ ਜੇਕਰ ਲੱਗੇ ਹੋਏ ਨੇ, ਗਰਾਊਂਡਾਂ ਤਿਆਰ ਕਰਨੀਆਂ ਨੇ, ਇਹ ਚੰਗੀ ਗੱਲ ਹੈ। ਪਰ ਪੈਸੇ ਪੰਚਾਇਤ ਨੂੰ ਪਹਿਲਾਂ ਹੀ ਦੇ ਦੇਣੇ ਆ, ਜਾਂ ਜਿਨ੍ਹਾਂ ਨੂੰ ਚੁਣਨਾ ਜਾਂ ਸਭਾ ਹੋਏਗੀ ਕੋਈ ਉਹਨਾਂ ਨੂੰ ਦੇ ਦੇਣੇ ਆ। ਬਾਅਦ ਦੇ ਵਿੱਚ ਆਉਣ ਵਾਲਾ ਪੈਸਾ ਉਹ ਬੰਦੇ ਨੇ ਕਿਤੇ ਨਾ ਕਿਤੇ ਤਾਂ ਪੂਰਾ ਕਰਨਾ। ਕਿ ਇਸ ਗੱਲ ਦੀ ਕਿਸੇ ਨੇ ਗਰੰਟੀ ਦਿੱਤੀ ਆ ਕਿ ਉਹ ਪੈਸਾ ਜਿਹੜਾ ਅਸੀਂ ਕਿਸੇ ਨੇ ਲੈਣਾ ਨਹੀਂਗਾ? ਹੁਣ ਇਸ ਬੰਦੇ ਨੇ ਬੋਲੀ ਲਗਾਤੀ ਦੋ ਕਰੋੜ ਰੁਪਏ ਦੀ, ਇਹ ਵੀ ਕਹਿਤਾ ਕਿ ਦਸ ਕਰੋੜ ਤੱਕ ਜਾਣ ਨੂੰ ਤਿਆਰ ਆ। ਸਵਾਲ ਫਿਰ ਉੱਠਦਾ ਪਿਆ, ਇਹ ਮੁੱਛ ਦਾ ਸਵਾਲ ਬਣ ਕੇ ਗੱਲ ਰਹਿ ਗਈ ਹੈ। ਇੱਕ ਪਾਸੇ ਕਿਹਾ ਜਾ ਰਿਹਾ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਹੋਣਾ, ਦੂਸਰੇ ਪਾਸੇ ਸ਼ਰੇਆਮ ਦੱਸਿਆ ਜਾ ਰਿਹਾ ਕਿ ਅਸੀਂ ਇਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ। ਕੱਲ੍ਹ ਨੂੰ ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾਣਗੇ? ਕੱਲ੍ਹ ਨੂੰ ਵਿਕਾਸ ਦੀ ਗੱਲ ਕਿੱਧਰ ਨੂੰ ਹੋਏਗੀ? ਕੱਲ੍ਹ ਨੂੰ ਗਰਾਊਂਡਾਂ ਦੀ ਗੱਲ ਕਿੱਥੇ ਜਾਵੇਗੀ? ਨਾਲੀਆਂ ਬਣਾਉਣ ਦੀ ਗੱਲ ਕਿੱਥੇ ਜਾਵੇਗੀ? ਪਿੰਡਾਂ ਵਿੱਚ ਲਾਈਟਾਂ ਲਾਉਣ ਦੀ ਗੱਲ ਕਿਵੇਂ ਹੋਵੇਗੀ? ਧਾਰਮਿਕ ਸਥਾਨ ਤੋਂ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਆਹ ਜਗ੍ਹਾ ਤੇ ਇਕੱਠ ਹੋਣਾ, ਜਿਹਨੇ ਸਰਪੰਚ ਲਈ ਲੜਨਾ, ਬੋਲੀ ਲੱਗਣ ਲੱਗੀ ਆ, ਚੈੱਕ ਲੈ ਆਇਓ ਨਾਲ। ਇਹ ਕਿੱਧਰ ਨੂੰ ਗੱਲ ਤੁਰੀ ਜਾਂਦੀ ਹੈ? ਇਹ ਕੁਰਾਹੇ ਕਿਉਂ ਪੈ ਰਿਹਾ ਕੰਮ? ਪੰਚਾਇਤਾਂ ਦਾ ਕੰਮ ਹੈ ਪਿੰਡ ਪੱਧਰ ਤੇ ਜੇਕਰ ਸਮੱਸਿਆਵਾਂ ਹੁੰਦੀਆਂ ਨੇ ਉਹਨੂੰ ਉੱਥੇ ਹੱਲ ਕਰਨਾ, ਗੱਲ ਥਾਣੇ ਕਚਹਿਰੀ ਵਿੱਚ ਵੀ ਨਾ ਜਾਵੇ। ਪਰ ਜਦੋਂ ਖੁਦ ਹੀ ਹਾਲਾਤ ਉੱਦਾਂ ਦੇ ਬਣ ਗਏ ਆ, ਇਹਦਾ ਰੌਲਾ ਪੈ ਸਕਦਾ। ਅੱਜ ਹਾਈ ਕੋਰਟ ਦੇ ਵਿੱਚ ਚੁਣੌਤੀ ਵੀ ਦਿੱਤੀ ਗਈ ਹੈ ਕਿ ਜਿਹੜੇ ਰੂਲਸ ਆ ਸਹੀ ਤਰੀਕੇ ਨਾਲ ਨੋਟੀਫਿਕੇਸ਼ਨ ਤੇ ਲਾਗੂ ਨਹੀਂ ਕੀਤੇ ਗਏ। ਚਲੋ ਮਾਮਲਾ ਅਦਾਲਤਾਂ ਵਿੱਚ ਆ, ਦੇਖਦੇ ਕੀ ਬਣਦਾ। ਪਰ ਇੰਨਾ ਜ਼ਰੂਰ ਹੈ ਕਿ ਪੰਚਾਇਤਾਂ ਦੇ ਵਿੱਚ ਆਮ ਤੌਰ ਤੇ ਸਰਬਸੰਮਤੀ ਨਾਲ ਚੁਣੇ ਜਾਣ ਦੀ ਗੱਲ ਤਾਂ ਸੁਣੀ ਹੈ ਆ, ਪੈਂਤੀ ਚਾਲੀ ਲੱਖ, ਦੋ ਕਰੋੜ, ਦਸ ਕਰੋੜ ਤੱਕ ਦੀਆਂ ਗੱਲਾਂ। ਲੱਗੀ ਦੋ ਕਰੋੜ ਦੀ ਬੋਲੀ, ਪਰ ਉਹ ਕਹਿੰਦਾ ਦਸ ਕਰੋੜ ਵੀ ਦੇਣ ਨੂੰ ਤਿਆਰ ਆ। ਗੱਲਾਂ ਇੱਥੇ ਤੱਕ ਆ ਗਈਆਂ, ਹਾਲਾਤ ਕਿੱਧਰ ਨੂੰ ਜਾ ਰਹੇ ਆ ਸਾਨੂੰ ਸਾਰਿਆਂ ਨੂੰ ਸਮਝਣਾ ਪੈਣਾ।
ਠੀਕ ਹੈ, ਇਹਦੇ ਵਿੱਚ ਕਿ ਪਿੰਡ ਦਾ ਵਿਕਾਸ ਕਰਨਾ ਸਭ ਤੋਂ ਪਹਿਲੀ ਪਹਿਲ ਹੋਣੀ ਚਾਹੀਦੀ ਹੈ, ਪਰ ਪਹਿਲ ਦੇ ਆਧਾਰ ਤੇ ਕੱਲ੍ਹ ਨੂੰ ਪੈਸਾ ਵੀ ਪੂਰਾ ਕਰਨਾ। ਜੇ ਤਾਂ ਬੰਦਾ ਕਹੇ ਨਹੀਂ ਜੀ ਮੈਂ ਦੋ ਕਰੋੜ ਛੱਡ ਦਿੱਤਾ, ਕੋਈ ਚਿੰਤਾ ਹੀ ਨਹੀਂ, ਮੈਂ ਜ਼ਮੀਨ ਦੇਣ ਨੂੰ ਤਿਆਰ ਹਾਂ, ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ, ਉਹ ਤਾਂ ਗੱਲ ਹੈਗੀ ਵੱਖਰੀ। ਪਰ ਕੀ ਬਾਅਦ ਵਿੱਚ ਗ੍ਰਾਂਟ ਦਾ ਪੈਸਾ ਕੀ ਪਿੰਡ ਤੇ ਲੱਗਣਾ ਜਾਂ ਨਹੀਂ, ਸਵਾਲ ਇਹ ਹੈ। ਐਦਾਂ ਦੀਆਂ ਪਿਰਤਾਂ ਨਾ ਪਾਈਆਂ ਜਾਣ ਤਾਂ ਚੰਗੀ ਗੱਲ ਹੈ, ਪਰ ਇੰਨਾ ਜ਼ਰੂਰ ਹੈ ਮਾਮਲਾ ਕੱਲ੍ਹ ਨੂੰ ਸਰਕਾਰ ਦੇ ਧਿਆਨ ਵਿੱਚ ਆ ਗਿਆ ਤਾਂ ਜਾਂਚ ਵੀ ਹੋ ਸਕਦੀ ਹੈ, ਕਿਉਂਕਿ ਵਿਰੋਧੀ ਧਿਰਾਂ ਨੇ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਆ। ਪ੍ਰਤਾਪ ਸਿੰਘ ਬਾਜਵਾ ਉਹ ਕਹਿੰਦੇ ਨੇ ਕਿ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ, ਜੋ ਕੁਝ ਹੋ ਰਿਹਾ ਹੈ, ਪੈਸਾ ਕਿੱਥੋਂ ਆ ਰਿਹਾ ਨਾ। ਅਸੀਂ ਕਿਸੇ ਤੇ ਸਵਾਲ ਨਹੀਂ ਖੜੇ ਕਰਦੇ, ਹਰ ਇੱਕ ਬੰਦਾ ਮਿਹਨਤ ਕਰਦਾ, ਵਿਜੀਲੈਂਸ ਦੀ ਜਾਂਚ ਹੋਣੀ ਕਿ ਨਹੀਂ ਹੋਣੀ ਇਹ ਬਾਅਦ ਦੀਆਂ ਗੱਲਾਂ ਨੇ, ਪਰ ਇੰਨਾ ਜ਼ਰੂਰ ਹੈ ਗੱਲ ਜਿੱਥੇ ਤੱਕ ਪਹੁੰਚ ਗਈ ਹੈ ਇਹ ਚੰਗੀਆਂ ਗੱਲਾਂ ਨਹੀਂ ਹੈ, ਸਵਾਲ ਬਹੁਤ ਖੜੇ ਹੋਣ ਲੱਗ ਪਏ ਨੇ। ਇਹ ਤਾਂ ਹੋ ਗਈ ਗੱਲ ਪੰਚਾਇਤੀ ਚੋਣਾਂ ਦੀ। ਅੱਗੇ ਵਧਦੇ ਗੱਲ ਕਰਦੇ ਬੀਬੀ ਜਗੀਰ ਕੌਰ ਦੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ, ਉਹਨਾਂ ਨੇ ਬੀਬੀ ਜਗੀਰ ਕੌਰ ਤੋਂ ਸਪਸ਼ਟੀਕਰਨ ਮੰਗਿਆ। ਮਾਮਲਾ ਗੰਭੀਰ ਹੈ, ਚਰਚਾ ਪਹਿਲਾਂ ਵੀ ਕਈ ਵਾਰ ਹੋਈ ਹੈ। ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਸਿਆਸਤਦਾਨ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਉਹਨਾਂ ਸਮੇਤ ਬਹੁਤ ਸਾਰੇ ਹੋਰ ਵੀ ਉਹ ਵਿਰੋਧ ਕਰ ਰਹੇ ਨੇ ਇਸ ਗੱਲ ਦਾ। ਕਹਿੰਦੇ ਬੀਬੀ ਜਗੀਰ ਕੌਰ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਉਹ ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ, ਸਪਸ਼ਟੀਕਰਨ ਮੰਗਿਆ ਜਾ ਰਿਹਾ ਹੈ ਸਿੰਘ ਸਾਹਿਬ ਵੱਲੋਂ। ਹੁਣ ਇੱਕ ਸ਼ਬਦ ਬੀਬੀ ਜਗੀਰ ਕੌਰ ਨਾਲ ਜੁੜਦਾ, ਕੁੜੀ ਮਾਰ। ਅਦਾਲਤਾਂ ਤੱਕ ਮਾਮਲਾ ਗਿਆ, ਬੀਬੀ ਜਗੀਰ ਕੌਰ ਨੇ ਜੇਲ੍ਹ ਵੀ ਕੱਟੀ ਹੈ। ਉਸ ਤੋਂ ਬਾਅਦ ਚੋਣ ਵੀ ਲੜੀ ਖਡੂਰ ਸਾਹਿਬ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸਜੀਪੀਸੀ ਦੇ ਮੈਂਬਰ ਵੀ ਰਹੇ। ਉਸ ਤੋਂ ਬਾਅਦ ਪ੍ਰਧਾਨਗੀ ਦੀ ਚੋਣ ਵੀ ਹੋਈ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਣੇ ਉਹ ਵੀ। ਪਰ ਸਵਾਲ ਇਹ ਸੀ ਕਿ ਇਹ ਮਾਮਲਾ ਅਦਾਲਤੀ ਪ੍ਰਕਿਰਿਆ ਵਿੱਚੋਂ ਹੋ ਕੇ ਬਾਹਰ ਆ ਗਿਆ, ਬੀਬੀ ਜਗੀਰ ਕੌਰ ਨੇ ਜੇਲ੍ਹ ਕੱਟੀ ਹੈ ਤੇ ਇਸ ਮਾਮਲੇ ਦਾ ਸਪਸ਼ਟੀਕਰਨ ਕਿਉਂ ਮੰਗਿਆ ਗਿਆ? ਹੁਣ ਬਹੁਤ ਸਾਰੀਆਂ ਸਿੱਖ ਸ਼ਖਸੀਅਤਾਂ, ਕਈ ਜਥੇਬੰਦੀਆਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੁਰਾਂ ਤੇ ਉਂਗਲਾਂ ਚੁੱਕ ਰਹੀਆਂ ਨੇ, ਕਿਉਂਕਿ ਧਾਰਮਿਕ ਮਾਮਲਿਆਂ ਦੇ ਬਾਰੇ ਬਹੁਤ ਸਾਰੇ ਫੈਸਲੇ ਲੈਣੇ ਬਾਕੀ ਹੈ। ਕੁਝ ਮਾਮਲੇ ਵਿੱਚ ਰਾਜਨੀਤੀ ਕਿਉਂ ਕੀਤੀ ਜਾ ਰਹੀ ਹੈ? ਹੁਣ ਇਹੀ ਗੱਲ ਅਜੇ ਖਤਮ ਨਹੀਂ ਹੋਈ ਸੀ ਕਿ ਇੱਥੇ ਹੀ ਇੱਕ ਬੀਬੀ ਕਿਰਨਜੋਤ ਕੌਰ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹਨਾਂ ਨੇ ਸਵਾਲ ਖੜੇ ਕੀਤੇ ਆ। ਸਵਾਲ ਬਹੁਤ ਗੰਭੀਰ ਹੈ। ਉਹਨਾਂ ਨੇ ਮਰਿਆਦਾ ਤੱਕ ਦੀ ਗੱਲ ਵੀ ਕੀਤੀ ਹੈ। ਕਹਿੰਦੇ ਇੱਕ ਸਮਾਂ ਸੀ ਜਦੋਂ ਬਾਹਰਲੇ ਹਮਲਾਵਰ ਵਿਰੁੱਧ ਵਿਉਂਤਬੰਦੀ ਖਾਲਸਾ ਪੰਥ ਅਕਾਲ ਤਖਤ ਤੇ ਇਕੱਤਰ ਹੋ ਕੇ ਕਰਦੇ ਸੀ। ਉਸ ਵਕਤ ਵੀ ਸਿੱਖ ਸਰਦਾਰ ਆਪਸ ਵਿੱਚ ਲੜਦੇ ਰਹਿੰਦੇ ਸੀ, ਪਰ ਆਪਣੀ ਲੜਾਈ ਖਤਮ ਕਰਨ ਲਈ ਸ੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਜਾਂਦੇ। ਸਰਬੱਤ ਖਾਲਸਾ ਵਿੱਚ ਹਾਜ਼ਰ ਹੋਣ ਤੋਂ ਪਹਿਲਾਂ ਆਪਸੀ ਮਤਭੇਦ ਨਜਿੱਠ ਕੇ ਇੱਕ ਦੂਸਰੇ ਨਾਲ ਮਨ ਸਾਫ਼ ਕਰਕੇ ਬਾਅਦ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਗੁਰੂ ਪੰਥ ਰੂਪ ਹੋ ਜਾਂਦੇ ਸੀ। ਹੁਣ ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਲੜਾਈ ਮੁਕਾਉਣ ਲਈ ਅਕਾਲ ਤਖਤ ਨੂੰ ਸਾਲਸ ਨਹੀਂ ਬਣਾਇਆ ਜਾਂਦਾ ਸੀ। ਨਿੱਜੀ ਕਮੀਆਂ ਜਾਂ ਕੁਰਹਿਤਾਂ ਲਈ ਸਿੱਖ ਆਪਣੇ ਗੁਰੂ ਨੂੰ ਜਵਾਬਦੇਹ ਹੈ, ਕਿਸੇ ਵਿਅਕਤੀ ਨੂੰ ਨਹੀਂ, ਭਾਵੇਂ ਉਹ ਅਕਾਲ ਤਖਤ ਦਾ ਜਥੇਦਾਰ ਹੀ ਕਿਉਂ ਨਾ ਹੋਵੇ। ਹੁਣ ਤੱਕ ਦੇ ਇਤਿਹਾਸ ਵਿੱਚ ਕਿਸੇ ਬੀਬੀ ਨੂੰ ਰੋਮਾਂ ਦੀ ਬੇਅਦਬੀ ਜਾਂ ਕਿਸੇ ਬੰਦੇ ਨੂੰ ਦਾੜ੍ਹੀ ਕੇਸਾਂ ਦੀ ਬੇਅਦਬੀ ਲਈ ਅਕਾਲ ਤਖਤ ਸਪਸ਼ਟੀਕਰਨ ਦੇਣ ਲਈ ਨਹੀਂ ਬੁਲਾਇਆ ਗਿਆ। ਪਰ ਉਹ ਕਹਿ ਰਹੇ ਨੇ ਨਵੀਂ ਪਿਰਤ ਦਾ ਵਿਰੋਧ ਕਰਨ ਦੀ ਲੋੜ ਹੈ, ਕਿਉਂਕਿ ਇਹ ਜਥੇਦਾਰਾਂ ਦੇ ਦਾਇਰੇ ਵਿੱਚ ਨਹੀਂ।
ਅਕਾਲ ਤਖਤ ਤੇ ਸਿਰਫ ਪੰਥਕ ਕੌਮੀ ਮਸਲੇ ਵਿਚਾਰੇ ਜਾ ਸਕਦੇ ਨੇ, ਨਿੱਜੀ ਨਹੀਂ। ਵੈਸੇ ਬੀਬੀ ਵਿਰੁੱਧ ਘਟੀਆ ਸਿਆਸਤ ਕਰਨ ਵਾਲੇ ਗੁਰਸਿੱਖਾਂ ਤੇ ਉਹਨਾਂ ਦੀਆਂ ਧੀਆਂ, ਭੈਣਾਂ ਤੇ ਮਾਵਾਂ ਦੇ ਚਿਹਰਿਆਂ ਦੇ ਵੀ ਦਰਸ਼ਨ ਕਰਵਾਓ ਤਾਂ ਕਿ ਸਮਝ ਆਵੇ ਉਹਨਾਂ ਨੂੰ ਕਿੰਨੀ ਕੁ ਪੀੜ ਹੋਈ ਹੈ। ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵਿਅਕਤੀ ਵਿਸ਼ੇਸ਼ ਵਿਰੁੱਧ ਸ਼ਿਕਾਇਤ ਕੂੜੇ ਦੇ ਡੱਬੇ ਵਿੱਚ ਸੁੱਟ ਕੇ ਸ਼ਿਕਾਇਤਕਰਤਾ ਨੂੰ ਮਰਿਆਦਾ ਦੇ ਕਹਿੰਦੇ ਆ ਕਿ ਸਿਧਾਂਤ ਦਾ ਪਾਠ ਪੜਾਉਣਾ ਚਾਹੀਦਾ ਕਿ ਸਿੱਖਾਂ ਵਿੱਚ ਘਟੀਆ ਸਿਆਸਤ ਦਾ ਮੋਹਰਾ ਹੋਣ ਦਾ ਪ੍ਰਭਾਵ ਨਹੀਂ ਦੇਣਾ ਚਾਹੀਦਾ ਸੀ। ਇਹ ਗੱਲ ਬੀਬੀ ਕਿਰਨਜੋਤ ਹੋਰਾਂ ਨੇ ਕਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਸਵਾਲ ਇਹ ਉੱਠਦਾ ਪਿਆ ਕਿ ਇਹ ਬਾਰ-ਬਾਰ ਚਰਚਾ ਕਿਉਂ ਹੋਣ ਲੱਗ ਪਈ ਹੈ? ਠੀਕ ਹੈ, ਬੀਬੀ ਜਗੀਰ ਕੌਰ ਨੂੰ ਉੱਥੇ ਸਪਸ਼ਟੀਕਰਨ ਦੇਣ ਲਈ ਪਹਿਲਾਂ ਵੀ ਕਿਹਾ, ਉਹ ਕਹਿੰਦੇ ਮੈਂ ਜਾਣਾ ਵੀ ਹੈ, ਪਹਿਲਾਂ ਵੀ ਕਹਿੰਦੇ ਗਏ ਆ, ਇੱਕ ਹਫ਼ਤੇ ਦਾ ਸਮਾਂ। ਉਧਰਲੇ ਪਾਸੇ ਇਸ ਮਾਮਲੇ ਤੇ ਗੁਰਚਰਨ ਸਿੰਘ ਨੇ, ਹੁਣ ਉਹ ਵੀ ਸ਼੍ਰੋਮਣੀ ਕਮੇਟੀ ਮੈਂਬਰ ਨੇ, ਟਿੱਪਣੀ ਜਿਹੜੀ ਕੀਤੀ ਹੈ ਉੱਤੇ ਉਹਨਾਂ ਦੀ ਪ੍ਰਤੀਕਿਰਿਆ ਵੀ ਹੈ। ਕਹਿੰਦੇ ਵਡਾਲਾ ਸਾਹਿਬ, ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਤੁਸੀਂ ਇੱਕ ਸਮਾਂ ਸੀ ਜਦੋਂ ਆਪ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਕੀਤੀ, ਸੁਖਬੀਰ ਸਿੰਘ ਬਾਦਲ ਹੋਰਾਂ ਦੇ ਖਿਲਾਫ ਕਾਰਵਾਈ ਕੀਤੀ, ਉਸ ਵੇਲੇ ਪ੍ਰਸ਼ੰਸਾ ਕਰਦੇ ਹੋ। ਜਦੋਂ ਬੀਬੀ ਜਗੀਰ ਕੌਰ ਦੀ ਸ਼ਿਕਾਇਤ ਕੀਤੀ ਹੈ ਤੇ ਉਸ ਵੇਲੇ ਕਹਿ ਰਹੇ ਹੋ ਕਿ ਇਹ ਸਾਰਾ ਕੁਝ ਗਲਤ ਹੈ। ਦੋਗਲਾਪਨ ਕਿਉਂ ਅਪਣਾਇਆ ਜਾ ਰਿਹਾ? ਹੁਣ ਇਹਦਾ ਵਿਰੋਧ ਵੀ ਕੀਤਾ ਜਾ ਰਿਹਾ। ਦੇਖੋ, ਸਵਾਲ ਕਈ ਤਰ੍ਹਾਂ ਦੇ ਭਾਵੇਂ ਖੜੇ ਜ਼ਰੂਰ ਹੁੰਦੇ ਨੇ, ਪਰ ਇੰਨਾ ਜ਼ਰੂਰ ਹੈ ਕਿ ਇਸ ਮਾਮਲੇ ਤੇ ਬੀਬੀ ਜਗੀਰ ਕੌਰ ਨੂੰ ਸਪਸ਼ਟੀਕਰਨ ਦੇਣਾ ਪੈਣਾ। ਤੇ ਦੂਸਰੀ ਪਾਸੇ ਜਿਹੜੀ ਚਰਚਾ ਚੱਲ ਪਈ ਹੈ ਕਿ ਹਰ ਇੱਕ ਛੋਟੀ ਛੋਟੀ ਗੱਲ ਲੈ ਕੇ ਹੁਣ ਉੱਥੇ ਜਾਣੀ ਹੈ, ਨਿੱਜੀ ਗੱਲਾਂ ਵੀ ਉੱਥੇ ਤੱਕ ਪਹੁੰਚਣੀਆਂ ਨੇ। ਸਰਵਉੱਚ ਸੰਸਥਾ ਹੈ ਸ੍ਰੀ ਅਕਾਲ ਤਖਤ ਸਾਹਿਬ, ਉੱਥੇ ਐਦਾਂ ਦੀਆਂ ਗੱਲਾਂ ਨਾ ਜਾਣ ਤਾਂ ਚੰਗਾ, ਪਰ ਆਉਂਦੇ ਸਮੇਂ 'ਚ ਮਾਹੌਲ ਭਖ ਸਕਦਾ, ਜਿਹਨੂੰ ਲੈ ਕੇ ਚਰਚਾਵਾਂ ਕਈ ਤਰ੍ਹਾਂ ਦੀਆਂ ਚੱਲ ਰਹੀਆਂ ਨੇ। ਅੱਗੇ ਵਧਦੇ ਹਾਂ, ਗੱਲ ਕਰਦੇ ਪੰਜਾਬ ਦੀ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਨੇ ਜਿਨ੍ਹਾਂ ਦੇ ਮਾਲਕ ਟੈਕਸ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਵੈਸੇ ਤਾਂ ਬਹੁਤ ਸਾਰੇ ਬੰਦੇ ਆ ਜਿਹੜੇ ਕੋਈ ਨਾ ਕੋਈ ਜੁਗਾੜ ਲੱਭਦੇ ਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਟੈਕਸ ਬਚ ਜੇ। ਟੈਕਸ ਦੇ ਸਹਾਰੇ ਦੇਸ਼ ਚੱਲਦਾ। ਬਹੁਤ ਸਾਰੀਆਂ ਵਸਤੂਆਂ ਜਿਹੜੀਆਂ ਅਸੀਂ ਖਰੀਦਦੇ ਹਾਂ ਉਹਦੇ ਤੇ ਟੈਕਸ ਹੁੰਦਾ। ਸਵੇਰੇ ਮੰਜੇ ਤੋਂ ਪੈਰ ਥੱਲੇ ਰੱਖਣ ਲੱਗੇ ਟੈਕਸ ਦੇਣਾ ਬੰਦਾ ਸ਼ੁਰੂ ਕਰ ਦਿੰਦਾ। ਹੁਣ ਇਸ ਟੈਕਸ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾਂਦੀਆਂ ਨੇ। ਵੱਡੀਆਂ ਵੱਡੀਆਂ ਕੰਪਨੀਆਂ ਜਦੋਂ ਬੋਕਸ ਬਿੱਲ ਬਣਾ ਕੇ, ਨਕਲੀ ਬਿੱਲ ਬਣਾ ਕੇ ਕਦੀ ਜੀ ਐਸ ਟੀ ਚੋਂ ਪੈਸੇ ਬਚਾਉਣ ਦੀ ਕੋਸ਼ਿਸ਼ ਕਰਨਗੇ, ਕਦੀ ਕਿਸੇ ਪਾਸਿਓਂ। ਪੰਜਾਬ ਦੇ ਵਿੱਚ ਵੀ, ਦੂਜੇ ਸੂਬਿਆਂ ਵਿੱਚ ਵੀ ਇਹ ਕੰਮ ਸ਼ਰੇਆਮ ਚੱਲਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਕਈਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਆ ਦਿਨ ਤਿਉਹਾਰਾਂ ਦੇ ਕਈਆਂ ਨੂੰ ਡੱਬੇ ਜਾਣੇ ਆ, ਉਹ ਡੱਬੇ 'ਚ ਮਠਿਆਈ ਨਹੀਂ ਹੁੰਦੀ ਪਰ ਪੈਕ ਹੁੰਦੇ ਆ। ਹੁਣ ਉਹਦੇ ਵਿੱਚ ਬਹੁਤ ਕੁਝ ਹੁੰਦਾ ਜਿਹਨਾਂ ਬੰਦੇ ਕਈ ਖੁਸ਼ ਹੋ ਜਾਂਦੇ ਆ। ਹੁਣ ਸਵਾਲ ਇਹ ਉੱਠਦਾ ਕਿ ਗਲਤੀ ਨੂੰ ਰੋਕਣ ਲਈ ਜੇਕਰ ਅਗਲਾ ਬੰਦਾ ਵੀ ਪੈਸੇ ਲੈ ਕੇ ਭ੍ਰਿਸ਼ਟਾਚਾਰ ਨੂੰ ਹੋਰ ਹਵਾ ਦੇ ਕੇ ਕੰਮ ਠੰਡਾ ਕਰ ਦਿੰਦਾ, ਇੱਦਾਂ ਕੰਮ ਕਿੱਦਾਂ ਲੋਟ ਆਉਣਾ? ਸੂਤ ਤਾਂ ਆਪਣਾ ਲਾ ਗਿਆ ਹਰ ਬੰਦਾ, ਟੈਕਸ ਬਚਾ ਵੀ ਗਿਆ, ਪੈਸੇ ਵੀ ਬਚਾ ਗਏ, ਪਰ ਘਾਟਾ ਤਾਂ ਸਰਕਾਰਾਂ ਨੂੰ ਪੈਂਦਾ ਨਾ। ਘਾਟਾ ਸਰਕਾਰਾਂ ਨੂੰ ਲੰਬੇ ਸਮੇਂ 'ਚ ਪਿਆ ਪਹਿਲਾਂ ਵੀ, ਹੁਣ ਵੀ ਪੈਂਦਾ ਪਿਆ, ਕਾਰਵਾਈ ਨਹੀਂ ਹੋ ਰਹੀ। ਹੁਣ ਕਹਿੰਦੇ ਆ ਕਿ ਵਿੱਤ ਕਮਿਸ਼ਨਰ ਨੇ ਕਰ ਵਿਭਾਗ ਦੇ। ਹੁਣ ਉਹਨਾਂ ਦੀ ਜ਼ਿੰਮੇਵਾਰੀ ਹੈ, ਕ੍ਰਿਸ਼ਨ ਕੁਮਾਰ ਨੇ, ਆਈਏਐਸ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਅਹੁਦਾ ਦਿੱਤਾ ਗਿਆ ਕਿ ਭਾਈ ਟੈਕਸ ਜਿਹੜਾ ਹੈ ਨਾ ਉਹ ਚੋਰੀ ਹੋ ਰਿਹਾ, ਇਸ ਲਈ ਲਗਾਮ ਲਗਾਈ ਜਾਵੇ। ਕੋਸ਼ਿਸ਼ ਵੀ ਕਰਦੇ ਆ। ਆ ਜਲੰਧਰ ਵਿੱਚ ਇੱਕ ਕਾਰਵਾਈ ਕੀਤੀ ਸੀ ਅਫਸਰ ਦੇ ਖਿਲਾਫ, ਕਹਿੰਦੇ ਆ ਕਿ ਉਹਨੂੰ ਮੁਅੱਤਲ ਕਰ ਦਿੱਤਾ। ਚੰਗੀ ਗੱਲ ਹੈ, ਕਰ ਦੋ, ਪਰ ਕੀ ਇੱਕ ਹੀ ਹੈ ਸਿਰਫ ਪੰਜਾਬ ਦੇ ਵਿੱਚ ਇਦਾਂ ਦਾ? ਬਹੁਤ ਸਾਰੇ ਹੋਣਗੇ। ਜੇਕਰ ਪੰਜਾਬ ਪੁਲਿਸ ਦੇ ਉੱਪਰ ਵੀ ਦੋਸ਼ ਲੱਗਦੇ ਆ ਕਿ ਬਲੈਕ ਸ਼ੀਪਸ ਨੇ, ਜੇਕਰ ਤਹਿਸੀਲ ਵਿੱਚ ਚੱਲ ਜਾਓ ਉੱਥੇ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਤੁਹਾਨੂੰ ਏਜੰਟ ਮਿਲ ਜਾਣਗੇ, ਪਟਵਾਰੀਆਂ ਦੇ ਕੰਮ 'ਚ ਦੇਖ ਲਓ ਉੱਥੇ ਵੀ ਬਹੁਤ ਸਾਰੇ ਏਜੰਟ ਮਿਲ ਜਾਣਗੇ। ਇਹਦਾ ਮਤਲਬ ਕੰਮ ਚੱਲਦਾ ਪਿਆ। ਆ ਜਿਹੜੇ ਦਾਅਵੇ ਕੀਤੇ ਜਾਂਦੇ ਨਾ, ਫੋਕੇ ਫੈਂਟਰ ਮਾਰੇ ਜਾਂਦੇ ਕਿ ਲਓ ਜੀ ਭ੍ਰਿਸ਼ਟਾਚਾਰ ਖਤਮ ਹੋ ਗਿਆ, ਖਤਮ ਨਹੀਂ ਹੋਇਆ, ਜੜ੍ਹਾਂ ਡੂੰਘੀਆਂ ਨੇ, ਟਾਈਮ ਲੱਗਣਾ, ਘਟਿਆ ਜ਼ਰੂਰ ਹੋ ਸਕਦਾ ਪਰ ਖਤਮ ਬਿਲਕੁਲ ਨਹੀਂ ਹੋਇਆ ਅਜੇ, ਇਹ ਚੱਲਣਾ। ਤੁਸੀਂ ਇੱਥੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕਿ ਖਤਮ ਹੋ ਗਿਆ ਜਾਂ ਨਹੀਂ ਹੋ ਗਿਆ। ਜੇ ਕਿਸੇ ਇਲਾਕੇ ਵਿੱਚ, ਕਿਸੇ ਹਲਕੇ ਵਿੱਚ ਇਹ ਕੰਮ ਚੱਲਦਾ ਪਿਆ ਤਾਂ ਜ਼ਰੂਰ ਦੱਸਿਓ। ਅਸੀਂ ਗੱਲ ਕਰ ਰਹੇ ਸੀ ਵਿੱਤ ਕਮਿਸ਼ਨਰ ਕ੍ਰਿਸ਼ਨ ਕੁਮਾਰ ਦੀ, ਉਹਨਾਂ ਦੀ ਜ਼ਿੰਮੇਵਾਰੀ ਹੈ। ਹੁਣ ਉਹਨਾਂ ਨੇ ਵੀ ਅੱਗੇ ਡਿਊਟੀ ਲਗਾਤੀ ਹੈ ਭਾਈ ਕਿ ਇਹ ਕੰਮ ਕਰਨਾ, ਅਫਸਰ ਵੀ ਪੱਬਾਂ ਭਾਰ ਹੈ। ਪਰ ਨਾਲ ਦੀ ਨਾਲ ਚਰਚਾ ਚੱਲਦੀ ਪਈ ਹੈ ਕਿ ਪੰਜਾਬ 'ਚ ਇੱਕ ਮੈਰਿਜ ਪੈਲੇਸ ਆ, ਹੁਣ ਕਹਿੰਦੇ ਆ ਕਿ ਬੁਕਿੰਗ ਵੀ ਲੱਖਾਂ ਰੁਪਏ ਵਿੱਚ ਆ। ਆ ਪਿਛਲੇ ਦਿਨ ਹੀ ਖਬਰ ਸਾਹਮਣੇ ਆਈ ਸੀ, ਇੱਕ ਪ੍ਰੋਗਰਾਮ ਹੋਇਆ ਉੱਥੇ ਤੇ ਪੰਦਰਾਂ ਲੱਖ ਰੁਪਈਆ ਉੱਥੇ ਬੁਕਿੰਗ ਹੋਈ ਹੈ, ਪਰ ਪਰਚੀ ਕੱਟੀ ਪੰਜ ਲੱਖ ਰੁਪਏ ਦੀ। ਇਹ ਪਹਿਲੀ ਵਾਰੀ ਥੋੜ੍ਹਾ ਹੀ ਹੋਇਆ ਹੋਣਾ। ਜਦੋਂ ਇਹ ਗੱਲ ਕਹੀ ਜਾਂਦੀ ਹੈ ਕਿ ਉੱਥੇ ਕਈ ਲੀਡਰ ਸਾਹਿਬਾਨ ਨੇ, ਉਹਨਾਂ ਦੇ ਬੱਚਿਆਂ ਦੇ ਵਿਆਹ ਹੁੰਦੇ ਆ, ਜਦੋਂ ਇਹ ਗੱਲ ਕਹੀ ਜਾਂਦੀ ਹੈ ਕਿ ਉੱਥੇ ਵੱਡੇ ਵੱਡੇ ਪ੍ਰੋਗਰਾਮ ਹੋ ਜਾਂਦੇ ਆ, ਤਾਂ ਫਿਰ ਸਵਾਲ ਤਾਂ ਖੜੇ ਹੁੰਦੇ ਆ ਨਾ। ਪੰਜਾਬ ਦੇ ਵਿੱਚ ਇੱਕ ਪੈਲਸ ਤਾਂ ਹੋਣਾ ਨਹੀਂ, ਪੰਜਾਬ ਦੇ ਵਿੱਚ ਕਈ ਪੈਲਸ ਇਸ ਤਰ੍ਹਾਂ ਦੇ ਹੋਣਗੇ ਜਿੱਥੇ ਕੰਮ ਚੱਲਦਾ। ਤੇ ਜੇਕਰ ਇਹ ਕੰਮ ਚੱਲਦਾ ਪਿਆ, ਪੰਜ ਛੇ ਲੱਖ ਰੁਪਈਆ ਵਸੂਲ ਕੇ ਬਾਕੀ ਟੈਕਸ ਦਾ ਪੈਸਾ ਬਚਾਉਣ ਦੇ ਲਈ, ਕਿਉਂਕਿ ਪਤਾ ਜੇ ਪੰਜ ਲੱਖ ਤੋਂ ਉੱਪਰ ਚੱਲ ਗਏ ਆ, ਪੰਦਰਾਂ ਲੱਖ ਹੀ ਲੈ ਲਿਆ ਸਿੱਧਾ ਤੇ ਟੈਕਸ ਪੈ ਜਾਣਾ, ਦਸ ਲੱਖ ਤੱਕ ਵੀ ਪੈ ਜਾਣਾ। ਇਸ ਕਰਕੇ ਦਸ ਲੱਖ ਰੁਪਈਆ ਗੁੱਛੀ ਕਰ ਦਿੱਤਾ ਜਾਂਦਾ। ਉਹ ਕਿੱਥੇ ਜਾਂਦਾ? ਹੋ ਸਕਦਾ ਪ੍ਰਾਪਰਟੀ ਲੈਂਦੇ ਹੋਣ, ਹੋ ਸਕਦਾ ਦੋ ਨੰਬਰ 'ਚ ਕਿਤੇ ਇਨਵੈਸਟ ਕੀਤਾ ਹੋਵੇ, ਰੱਖ ਤਾਂ ਸਕਦੇ ਨਹੀਂ ਘਰ ਦੇ ਵਿੱਚ, ਕਿਉਂਕਿ ਅਗਲੇ ਨੂੰ ਵੀ ਪਤਾ ਕਿ ਕੱਲ੍ਹ ਨੂੰ ਕੋਈ ਕਾਰਵਾਈ ਨਾ ਹੋ ਜੇ। ਪਰ ਇਹ ਜਿਹੜਾ ਟੈਕਸ ਚੋਰੀ ਨੂੰ ਰੋਕਣ ਲਈ ਪੰਜਾਬ ਸਰਕਾਰ ਇਸ ਵੇਲੇ ਯਤਨ ਕਰ ਰਹੀ ਹੈ, ਯਤਨ ਚੰਗੇ ਆ, ਸਹਿਯੋਗ ਵੀ ਸਾਰਿਆਂ ਨੂੰ ਕਰਨਾ ਚਾਹੀਦਾ। ਅਫਸਰ ਵੀ ਹੁਣ ਇਹਨਾਂ ਨੇ ਚੁਣ ਕੇ ਲਗਾਤੇ ਆ। ਮੋਹਾਲੀ ਦੇ ਸੱਤ ਪੈਲਸ ਅਜਿਹੇ ਹੈ, ਜਲੰਧਰ ਦੇ ਦੋ ਪੈਲਸ ਵੀ ਇਸ ਤਰ੍ਹਾਂ ਦੇ ਹੈ ਜਿਨ੍ਹਾਂ ਦੀ ਸ਼ਨਾਖਤ ਹੋਈ ਹੈ, ਜਿਨ੍ਹਾਂ ਨੂੰ ਨੋਟਿਸ ਜਾਰੀ ਕੀਤਾ ਗਿਆ। ਨੋਟਿਸ ਜਾਰੀ ਹੋਣ ਕਰਕੇ ਪੈਲਸ ਦੇ ਮਾਲਕਾਂ ਵਿੱਚ ਘਬਰਾਹਟ ਵੀ ਹੈ। ਆ ਫਗਵਾੜੇ ਨੂੰ ਜਾਂਦਿਆਂ ਨੂੰ ਵੀ ਇੱਕ ਪੈਲਸ ਹੈਗਾ, ਉੱਥੋਂ ਵੀ ਕਹਿੰਦੇ ਆ ਕਿ ਕਾਰਵਾਈ ਹੋਈ ਆ, ਅਠਾਰਾਂ ਪਰਸੈਂਟ ਜੀ ਐਸ ਟੀ ਲੱਗਦਾ ਤੇ ਅਠਾਰਾਂ ਪਰਸੈਂਟ ਜੀ ਐਸ ਟੀ ਨਾ ਦੇਣ ਦੇ ਕਰਕੇ ਸਾਰਾ ਕੁਝ ਹੋ ਰਿਹਾ। ਮੋਹਾਲੀ, ਪਟਿਆਲਾ, ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਇਹ ਕਈ ਵੱਡੇ ਜ਼ਿਲ੍ਹੇ ਨੇ ਜਿੱਥੇ ਕਈ ਕਈ ਮੈਰਿਜ ਪੈਲਸ ਹੈ ਤੇ ਲੱਖਾਂ ਦੇ ਵਿੱਚ ਬੁਕਿੰਗ ਹੁੰਦੀ ਆ। ਜੇ ਹੋ ਰਹੀ ਹੈ ਤਾਂ ਫਿਰ ਕਾਰਵਾਈ ਵੀ ਹੋਣੀ ਚਾਹੀਦੀ ਹੈ। ਉਧਰਲੇ ਪਾਸੇ ਚਰਚੇ ਇਹ ਵੀ ਆ ਕਿ ਸ਼ਰਾਬ ਦੇ ਲਾਇਸੈਂਸਾਂ ਤੋਂ ਵੀ ਅੰਦਾਜ਼ੇ ਲਗਾਏ ਜਾ ਸਕਦੇ ਆ ਕਿ ਕਿੱਥੇ ਤੱਕ ਗੱਲ ਪਹੁੰਚ ਜਾਂਦੀ ਹੈ। ਸਵਾਲ ਇਹ ਕਿ ਕਾਰਵਾਈ ਕਦੋਂ ਹੋਣੀ ਹੈ।
ਸਰਕਾਰ ਨੂੰ ਚੂਨਾ ਲਗਾਇਆ ਜਾ ਰਿਹਾ, ਅੱਖਾਂ ਮੀਚ ਕੇ ਕਿਉਂ ਬੈਠੇ ਹੈ? ਇਹ ਨਹੀਂ ਕਿ aam aadmi party ਦੀ ਸਰਕਾਰ ਵੇਲੇ ਹੋਇਆ, Congress ਦੀ ਸਰਕਾਰ ਵੇਲੇ ਵੀ ਚੱਲਦਾ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਿੱਚ ਵੀ ਸਾਰਾ ਕੁਝ ਚੱਲਦਾ ਸੀ। ਤੇ ਜੇਕਰ ਉਹ ਸਰਕਾਰਾਂ ਨਾ ਕਾਮਯਾਬ ਰਹੀਆਂ ਰੋਕਣ ਦੇ ਵਿੱਚ, ਤੇ ਥੋੜ੍ਹੀ ਕਿ ਤੀਸਰੀ ਵੀ ਆਵੇ ਤਾਂ ਉਹ ਵੀ ਕੰਮ ਕਰੇ ਨਾ, ਉਹ ਕਾਰਵਾਈ ਨਾ ਕਰੇ। ਚਾਹੀਦਾ ਇਸ ਵੇਲੇ ਕਿ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਟੈਕਸ ਦੇ ਰੂਪ ਦੇ ਵਿੱਚ ਚੋਰੀ ਹੋਇਆ ਪੈਸਾ ਸਰਕਾਰ ਦੇ ਕੋਲੋਂ ਟੈਕਸ ਦੇ ਰੂਪ ਦੇ ਵਿੱਚ ਹੀ ਆਵੇ। ਚੋਰੀ ਹੋਇਆ ਤਾਂ ਚਲੋ ਪਤਾ ਨਹੀਂ ਆਉਣਾ ਕਿ ਨਹੀਂ, ਪਰ ਟੈਕਸ ਜਿੰਨਾ ਹੈਗਾ ਉਹ ਤਾਂ ਆਉਣਾ ਚਾਹੀਦਾ। ਚੀਮਾ ਸਾਹਿਬ ਵੀ ਵਿੱਤ ਮੰਤਰੀ ਨੇ, ਉਹ ਵੀ ਸਰਗਰਮ ਹੋ ਚੁੱਕੀ ਹੈ। ਦੇਖਦੇ ਹਾਂ ਇਸ ਮਾਮਲੇ ਵਿੱਚ ਬਣਦਾ ਕੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਸੁਨੀਲ ਜਾਖੜ ਦੀ। Punjab ਭਾਜਪਾ ਦੇ ਪ੍ਰਧਾਨ ਨੇ ਸੁਨੀਲ ਜਾਖੜ। ਚਲੋ ਪ੍ਰਧਾਨ ਹੈਗੇ ਆ, ਪਰ ਨਾ ਪ੍ਰਧਾਨ ਹੋਇਆ ਵਰਗੇ ਹੀ ਇਸ ਵੇਲੇ, ਕਿਉਂਕਿ ਹਾਲਾਤ ਜਿੱਥੇ ਤੱਕ ਪਹੁੰਚ ਗਏ ਆ, ਭਾਰਤੀ ਜਨਤਾ ਪਾਰਟੀ ਵਿੱਚ ਬਹੁਤ ਕੁਝ ਠੀਕ ਨਹੀਂ ਚੱਲਦਾ ਪਿਆ। ਅੱਜ ਮੀਟਿੰਗ ਸੀ, ਵਿਜੇ ਰੂਪਾਨੀ ਹੋਰੀ Punjab ਮਾਮਲੇ ਦੇ ਇੰਚਾਰਜ ਨੇ, ਜ਼ਿੰਮੇਵਾਰੀ ਉਹਨਾਂ ਨੂੰ ਵੱਡੀ ਦਿੱਤੀ ਹੈ, ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਨੇ। ਉਹ ਜਦੋਂ Punjab ਆਏ, ਦੇਖਿਆ ਉਹਨਾਂ ਨੇ ਹਾਲਾਤ ਠੀਕ ਨਹੀਂ ਗੇ, ਆਉਣ ਦੀ ਜ਼ਰੂਰਤ ਮਹਿਸੂਸ ਕੀਤੀ, ਤਾਂ ਉਸ ਮੀਟਿੰਗ ਦੇ ਵਿੱਚ ਜਾਖੜ ਸਾਹਿਬ ਨਹੀਂ ਪਹੁੰਚੇ। ਹਾਲਾਂਕਿ ਤਰਕ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ ਰੂਪਾਨੀ ਸਾਹਿਬ ਨੇ ਇਹੀ ਦਿੱਤਾ ਕਿ ਦਿੱਲੀ ਗਏ ਨੇ ਕਿਸੇ ਨਿੱਜੀ ਕੰਮ ਦੇ ਵਿੱਚ, ਇਸ ਕਰਕੇ ਉਹ ਮੀਟਿੰਗ 'ਚ ਪਹੁੰਚ ਨਹੀਂ ਸਕੇ। ਦੂਜਾ ਪੱਖ ਇਹ ਵੀ ਹੈ ਕਿ ਸੁਨੀਲ ਜਾਖੜ ਦੀ ਨਾਰਾਜ਼ਗੀ ਹੈ ਨਾ, ਉਹ ਬਹੁਤ ਹੱਦ ਤੱਕ ਕਹਿੰਦੇ ਵੱਧ ਗਈ ਹੈ। ਉਹਨਾਂ ਨੇ ਜੇਪੀ ਨੱਡਾ ਸਾਹਿਬ ਦੇ ਕੋਲ ਵੀ, ਇੱਥੋਂ ਤੱਕ ਕਿ ਅਮਿਤ ਸ਼ਾਹ ਹੋਰਾਂ ਦੇ ਕੋਲ ਵੀ, ਦੇਸ਼ ਦੇ ਗ੍ਰਹਿ ਮੰਤਰੀ ਨੇ, ਉੱਥੇ ਤੱਕ ਵੀ ਆਪਣਾ ਪੱਖ ਰੱਖਤਾ ਕਿ ਮੈਂ ਹੁਣ ਅਹੁਦਾ ਛੱਡਣਾ। ਕਹਿੰਦੇ ਆ ਕਿ ਉਹਨਾਂ ਨੇ ਮੋਦੀ ਸਾਹਿਬ ਦੇ ਕੋਲ ਵੀ ਇੱਛਾ ਜ਼ਾਹਰ ਕੀਤੀ ਸੀ ਕਿ ਮੈਂ ਪ੍ਰਧਾਨਗੀ ਦਾ ਅਹੁਦਾ ਛੱਡਣਾ। ਇਹਦਾ ਕਾਰਨ ਕੀ ਹੈ? ਕੋਈ ਕਹਿੰਦਾ ਪਿਆ ਜੀ ਬਹੁਤੀ ਪੁੱਛਗਿੱਛ ਹੁਣ ਰਹੀ ਨਹੀਂ, ਕੋਈ ਕਹਿ ਰਿਹਾ ਜੀ ਇਦਾਂ ਦੀ ਗੱਲ ਨਹੀਂ, ਜਾਖੜ ਸਾਹਿਬ ਆਪ ਚਾਹੁੰਦੇ ਆ ਥੋੜ੍ਹੀ ਜਿਹੀ ਰੈਸਟ ਕਰਨਾ। ਮਸਲੇ ਦੋ ਹੀ ਨੇ, ਪਹਿਲੀ ਵਾਲੀ ਜ਼ਿਆਦਾ ਹੋ ਸਕਦਾ ਕਿ ਪ੍ਰਭਾਵੀ ਗੱਲ ਹੋਵੇ, ਕਿਉਂਕਿ ਰਵਨੀਤ ਸਿੰਘ ਬਿੱਟੂ ਨੂੰ ਜਦੋਂ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ, ਕੀ Punjab ਚੋਂ ਜਾਂ ਪ੍ਰਧਾਨ ਸਾਹਿਬ ਨੇ ਕੋਈ ਸਲਾਹ ਮਸ਼ਵਰਾ ਹੋਇਆ ਸੀ? ਇੱਕ ਪਾਸੇ ਵੀ ਚਰਚਾ ਚੱਲਦੀ ਹੈ, ਕਹਿੰਦੇ ਨਹੀਂ ਇਹ ਨਾਰਾਜ਼ਗੀ ਹੈਗੀ ਹੈ, ਠੀਕ ਇਸੇ ਤਰ੍ਹਾਂ ਹੀ ਇਸੇ ਕਰਕੇ ਹੈ ਜਿਹੜੀ ਹੁਣ ਗੱਲ ਨਿਕਲ ਕੇ ਸਾਹਮਣੇ ਆਈ ਹੈ। ਬਹੁਤ ਸਾਰੇ ਸੀਨੀਅਰ ਲੀਡਰ ਨੇ ਭਾਰਤੀ ਜਨਤਾ ਪਾਰਟੀ ਦੇ ਜਿਨ੍ਹਾਂ ਨਾਲ ਬਣਦੀ ਨਹੀਂ ਪਈ, ਜਿਹੜੇ ਚਾਹੁੰਦੇ ਨਹੀਂ ਸੀ ਕਿ ਜਾਖੜ ਸਾਹਿਬ ਨੂੰ ਪ੍ਰਧਾਨ ਬਣਾਇਆ ਜਾਵੇ। ਠੀਕ ਉਸੇ ਤਰ੍ਹਾਂ ਜਦੋਂ Congress ਦੀ ਸਰਕਾਰ ਦੇ ਵੇਲੇ ਬਹੁਤੇ ਲੀਡਰ ਇਹ ਨਹੀਂ ਚਾਹੁੰਦੇ ਸੀ ਇਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾਵੇ। ਹੁਣ ਉਹ ਲੀਡਰ ਵੀ ਕੰਮ ਨਹੀਂ ਕਰ ਰਹੇ ਸੀ। ਇਹ ਤਾਂ ਪਤਾ ਉਦੋਂ ਹੀ ਲੱਗਦਾ ਜਦੋਂ ਲੋਕ ਸਭਾ ਦੀਆਂ ਚੋਣਾਂ ਸੀਗੀਆਂ। ਜਦੋਂ ਜਾਖੜ ਸਾਹਿਬ ਨੂੰ ਪ੍ਰਧਾਨਗੀ ਦਿੱਤੀ ਗਈ ਉਸ ਵੇਲੇ ਸਪਸ਼ਟ ਹੋ ਗਈ ਸਥਿਤੀ ਕਿ ਬਹੁਤ ਸਾਰੇ ਲੀਡਰ ਇਹਨਾਂ ਨਾਲ ਤੁਰਨਗੇ ਨਹੀਂ। ਕਈ ਟਕਸਾਲੀ ਭਾਰਤੀ ਜਨਤਾ ਪਾਰਟੀ ਦੇ ਲੀਡਰ ਜਿਹੜੇ ਕਹਿੰਦੇ ਨੇ ਕਿ ਅਸੀਂ ਨਾਲ ਹੈ, ਉਹ ਨਾਲ ਨਹੀਂ ਸੀਗੇ। ਇਹ ਰੌਲਾ ਕਰਕੇ ਇੱਕ ਇੱਕ ਕਰਕੇ ਅੱਗੇ ਵੱਲ ਵੱਧ ਰਿਹਾ। ਅੱਜ ਮੀਟਿੰਗ ਹੋਈ ਹੈ, ਮੀਟਿੰਗ ਵਿੱਚ ਜਾਖੜ ਸਾਹਿਬ ਪਹੁੰਚੇ ਨਹੀਂ। ਸਵਾਲ ਹੁਣ ਫਿਰ ਕਈ ਤਰ੍ਹਾਂ ਦੇ ਉੱਠਣ ਲੱਗ ਪਏ ਹੈ ਕਿ ਵਾਕਈ ਇਹ ਨਾਰਾਜ਼ਗੀ ਜ਼ਿਆਦਾ, ਕੀ ਇਹ ਭਾਰਤੀ ਜਨਤਾ ਪਾਰਟੀ ਲਈ ਇੱਕ ਗੰਭੀਰ ਮਸਲਾ ਬਣ ਸਕਦਾ ਹੈ? ਹੋ ਸਕਦਾ ਇਸ ਤਰ੍ਹਾਂ ਦੇ ਹਾਲਾਤ ਵੀ ਪੈਦਾ ਹੋ ਜਾਣ। ਹਾਲਾਤਾਂ ਦੀ ਗੱਲ ਕਰੀਏ ਤਾਂ ਉੱਧਰਲੇ ਪਾਸੇ ਰਾਮ ਰਹੀਮ ਦਾ ਜ਼ਿਕਰ ਕਰਨਾ ਬਣਦਾ ਹੈ। ਇੱਕ ਵਾਰ ਫਿਰ ਤੋਂ ਪੈਰੋਲ ਮੰਗੀ ਹੈ। ਹੁਣ ਪੈਰੋਲ ਚਾਹੀਦੀ ਵੀ ਇੱਕੀ ਦਿਨ ਦੀ ਆ, ਆ ਪਿਛਲੇ ਮਹੀਨੇ ਅਜੇ ਪੈਰੋਲ ਤੋਂ ਵਾਪਸ ਆਇਆ ਸੀ, ਹੁਣ ਫੇਰ ਕਾਹਦੀ ਪੈਰੋਲ ਦੀ ਜ਼ਰੂਰਤ ਪੈ ਗਈ? ਅੱਜ ਅਦਾਲਤ ਨੇ ਇਸ ਗੱਲ ਦੇ ਬਾਰੇ ਵੀ ਜਵਾਬ ਮੰਗਿਆ। ਉਧਰਲੇ ਪਾਸੇ ਵਿਧਾਨ ਸਭਾ ਦੀਆਂ ਚੋਣਾਂ ਨੇ ਨਜ਼ਦੀਕ ਆ ਰਹੀਆਂ। ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਰਾਮ ਰਹੀਮ ਹੁਣ ਜੇ ਕੋਈ ਪੈਰੋਲ ਮੰਗ ਰਿਹਾ, ਇਹਦਾ ਮਤਲਬ ਹੈ ਕਿ ਸਿੱਧੇ ਰੂਪ 'ਚ ਕੋਈ ਨਾ ਕੋਈ ਸਿਆਸੀ ਕਨੈਕਸ਼ਨ ਤਾਂ ਨਹੀਂਗਾ। ਸਮੇਂ-ਸਮੇਂ ਤੇ ਸਿਆਸਤਦਾਨ ਨੇ ਮਦਦ ਕੀਤੀ ਹੈ ਵੋਟ ਬੈਂਕ ਦੇ ਰੂਪ ਵਿੱਚ। ਕਦੀ Congress ਨੂੰ ਵੋਟਾਂ ਪਈਆਂ, ਕਦੀ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਰਾਮ ਰਹੀਮ ਦੇ ਕਹਿਣ ਤੇ ਪਈਆਂ। ਡੇਰੇ ਦਾ ਸਿਆਸੀ ਵਿੰਗ ਹੈ, ਉਹ ਫੈਸਲਾ ਲੈਂਦਾ। ਸਿਆਸੀ ਵਿੰਗ ਨੂੰ ਵੀ ਕਿਸੇ ਨੇ ਕਿਹਾ ਹੀ ਹੋਣਾ। ਹੁਣ ਜਦੋਂ ਇਹ ਚਰਚਾ ਚੱਲਦੀ ਹੈ ਤੇ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੈਂਤੀ ਵਿਧਾਨ ਸਭਾ ਦੀਆਂ ਸੀਟਾਂ ਨੇ ਹਰਿਆਣਾ ਦੇ ਵਿੱਚ, ਸੈਂਤੀ, ਜਿੱਥੇ ਸਿੱਧੇ ਤੌਰ ਤੇ ਪ੍ਰਭਾਵ ਪੈਂਦਾ। ਇਸ ਕਰਕੇ ਇਹ ਪੈਰੋਲ ਦਿੱਤੀ ਜਾ ਸਕਦੀ ਹੈ। ਪੈਰੋਲ ਕਾਹਲੀ ਚਾਹੀਦੀ ਹੈ? ਬਾਅਦ ਵਿੱਚ ਕਹਿੰਦੇ ਜੀ ਕਿ ਜਿਹੜਾ ਆਸ਼ਰਮ ਹੈ ਉੱਤਰ ਪ੍ਰਦੇਸ਼ ਦੇ ਵਿੱਚ, ਉੱਥੇ ਜਾਣਾ। ਅਜੇ ਮਹੀਨਾ ਹੋਇਆ ਨਹੀਂ, ਇੱਕ ਮਹੀਨੇ ਤੋਂ ਪਹਿਲਾਂ ਫਿਰ ਪੈਰੋਲ ਮੰਗਣੀ, ਇਹ ਕਿਹੜਾ ਪਹਿਲੀ ਵਾਰ ਹੈ? ਹੁਣ ਜੇਕਰ ਫਰਲੋ ਦੀ ਗੱਲ ਕਰੀਏ ਤਾਂ ਪਹਿਲੀ ਵਾਰ ਚੌਵੀ ਅਕਤੂਬਰ ਦੋ ਹਜ਼ਾਰ ਵੀਹ ਨੂੰ ਇੱਕ ਦਿਨ ਦੀ ਪੈਰੋਲ ਮਿਲਦੀ ਹੈ। ਠੀਕ ਉਸ ਤੋਂ ਬਾਅਦ ਦੂਸਰੀ ਵਾਰ ਇੱਕੀ ਮਈ ਦੋ ਹਜ਼ਾਰ ਇੱਕੀ ਨੂੰ ਫਿਰ ਇੱਕ ਦਿਨ ਦੀ ਪੈਰੋਲ ਮਿਲਦੀ ਹੈ। ਤੀਸਰੀ ਵਾਰ ਸੱਤ ਫਰਵਰੀ ਦੋ ਹਜ਼ਾਰ ਬਾਈ ਇੱਕੀ ਦਿਨ ਦੀ ਪੈਰੋਲ, ਚੌਥੀ ਵਾਰ ਜੂਨ ਦੋ ਹਜ਼ਾਰ ਬਾਈ 'ਚ ਇੱਕ ਮਹੀਨੇ ਦੀ ਪੈਰੋਲ। ਕਰਦੇ ਕਰਦੇ ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ, ਗਿਆਰਾਂ ਵਾਰ ਪੈਰੋਲ ਮਿਲ ਚੁੱਕੀ ਹੈ, ਆ ਬਾਰ੍ਹਵੀਂ ਵਾਰ ਹੁਣ ਮੰਗ ਲਈ ਹੈ। ਕੀ ਇਹ ਸਿੱਧੇ ਤੌਰ ਤੇ ਚੋਣਾਂ ਤੇ ਪ੍ਰਭਾਵ ਪੈ ਸਕਦਾ? ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਵਿਧਾਨ ਸਭਾ Punjab ਦੀ ਦੇਖੀਏ, ਦੋ ਹਜ਼ਾਰ ਬਾਈ ਚ ਚੋਣਾਂ ਹੋਈਆਂ, ਇੱਕੀ ਦਿਨ ਦੀ ਉਸ ਵੇਲੇ ਪੈਰੋਲ ਮਿਲੀ। ਹਰਿਆਣਾ 'ਚ ਪੰਚਾਇਤੀ ਚੋਣਾਂ ਹੋਈਆਂ, ਉਸ ਵੇਲੇ ਦੋ ਹਜ਼ਾਰ ਤੇਈ 'ਚ ਤੀਹ ਦਿਨ ਦੀ ਪੈਰੋਲ ਮਿਲਦੀ ਹੈ। ਹਰਿਆਣਾ ਨਗਰ ਨਿਗਮ ਦੀਆਂ ਚੋਣਾਂ ਹੁੰਦੀਆਂ ਨੇ, ਜੂਨ ਦੋ ਹਜ਼ਾਰ ਬਾਈ ਦੇ ਵਿੱਚ ਤੀਹ ਦਿਨ ਦੀ ਉਸ ਵੇਲੇ ਫਰਲੋ ਮਿਲਦੀ ਹੈ। ਰਾਜਸਥਾਨ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਦੋ ਹਜ਼ਾਰ ਤੇਈ ਦੇ ਅਖੀਰ ਦੇ ਵਿੱਚ, ਉਨੱਤੀ ਦਿਨ ਦੀ ਫਰਲੋ ਉਸ ਵੇਲੇ ਮਿਲਦੀ ਹੈ। ਠੀਕ ਇਸੇ ਤਰ੍ਹਾਂ ਆਦਮਪੁਰ ਦੇ ਵਿੱਚ ਜਦੋਂ ਜਿਮਨੀ ਚੋਣ ਹੁੰਦੀ ਹੈ, ਉਦੋਂ ਵੀ ਪੈਰੋਲ ਮਿਲਦੀ ਚਾਲੀ ਦਿਨ ਦੀ। ਤਾਂ ਹੁਣ ਹਰਿਆਣੇ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਅਗਸਤ ਮਹੀਨੇ ਹੀ, ਫਿਰ ਤੋਂ ਪੈਰੋਲ ਮਿਲ ਗਈ ਸੀ। ਇੱਕ ਵਾਰ ਫਿਰ ਤੋਂ ਲਾਈ ਹੈ ਪੈਰੋਲ, ਮਿਲਦੀ ਕਿ ਨਹੀਂ ਇਹ ਅਦਾਲਤ ਤੈਅ ਕਰੇਗੀ, ਪਰ ਇੰਨਾ ਜ਼ਰੂਰ ਹੈ ਇਹਦਾ ਪ੍ਰਭਾਵ ਚੋਣਾਂ ਤੇ ਪੈ ਸਕਦਾ। ਸੈਂਤੀ ਸੀਟਾਂ ਸਿੱਧੇ ਰੂਪ ਦੇ ਵਿੱਚ ਪ੍ਰਭਾਵਿਤ ਹੁੰਦੀਆਂ ਨੇ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਣਾ। ਮੈਨੂੰ navjeet ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।